Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਤੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਦੋਸ਼ ਲਗਾਇਆ ਹੈ ਕਿ ਉਹਨਾਂ ਨੇ ਕਦੇ ਵੀ ਸੂਬੇ ਦੇ ਹੱਕ ਵਿੱਚ ਕੋਈ ਆਵਾਜ਼ ਬੁਲੰਦ ਨਹੀਂ ਕੀਤੀ। ਗੁਰਦਾਸਪੁਰ ਦੇ ਕਸਬਾ ਕਾਹਨੂੰਵਾਨ ਵਿੱਚ ਨਵੇਂ ਬਣਾਏ ਜਾਣ ਵਾਲੇ ਪ੍ਰਸ਼ਾਸਨਿਕ ਕੰਪਲੈਕਸ ਦਾ ਨੀਂਹ ਪੱਥਰ ਰੱਖਣ ਮੌਕੇ ਮਜੀਠੀਆ ਨੇ ਇਹ ਵਿਚਾਰ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਬਾਜਵਾ ਦੀ ਅਗਵਾਈ ਵਿੱਚ ਕਾਂਗਰਸ ਇਕਜੁੱਟ ਨਹੀਂ ਹੈ। ਉਹਨਾਂ ਅਕਾਲੀ ਆਗੂਆਂ ਤੇ ਗੈਰ ਕਾਨੂੰਨੀ mining ਦੇ ਲੱਗ ਰਹੇ ਦੋਸ਼ਾਂ ਨੂੰ ਨਕਾਰਿਆ ਅਤੇ ਦਾਅਵਾ ਕੀਤਾ ਹੈ ਕਿ ਇਹ ਕੇਂਦਰ ਤੇ ਅਦਾਲਤਾਂ ਦੇ ਨਿਰਦੇਸ਼ਾਂ ਅਨੁਸਾਰ ਹੀ ਹੋ ਰਹੀ ਹੈ।
ਅੱਜ ਇਹ ਤੁਸੀਂ mining ਦੀ ਗੱਲ ਕੀਤੀ ਆ, ਸੁਪਰੀਮ ਗਵਰਨਮੈਂਟ ਆਫ India ਨੇ ਰੂਲ ਬਣਾਏ ਆ for environmental clearance from whom? ਜਿਹੜੀ ਐਨਵਾਇਰਮੈਂਟਲ ਕਲੀਅਰੈਂਸ Punjab 'ਚ ਹੁੰਦੀ ਸੀ, ਹੁਣ ਗਵਰਨਮੈਂਟ ਆਫ India ਤੋਂ ਲੈ ਕੇ ਆਓ। 3-3 ਸਾਲ ਇੱਕ ਫਾਈਲ ਤੇ ਬੈਠੇ ਰਹਿੰਦੇ। ਡਿਮਾਂਡ and ਸਪਲਾਈ the issue ਹੈ। ਜਿਸ ਚੀਜ਼ ਦੀ ਵੀ ਡਿਮਾਂਡ ਵੱਧ ਹੋਊਗੀ ਤੇ ਸਪਲਾਈ ਘੱਟ ਹੋਊਗੀ, ਸੁਭਾਵਿਕ ਉਹਦੇ ਰੇਟ ਵਧਣੇ। ਮਰੂਤੀ ਦਾ ਇੱਕ ਜ਼ਮਾਨਾ ਸੀ, ਜਿੰਨੇ ਦੀ ਮਰੂਤੀ ਨਹੀਂ ਸੀ, ਉਹਦੇ ਅੱਧੇ ਰੇਟ ਤੇ ਬਲੈਕ ਤੇ ਵਿਕਦੀ ਸੀ। ਅੱਜ ਉਹ ਡਿਮਾਂਡ ਠੀਕ ਹੋ ਗਈ, ਸਪਲਾਈ ਪੂਰੀ, ਡਿਮਾਂਡ ਘਟ ਗਈ, ਸਪਲਾਈ ਪੂਰੀ ਹੋ ਗਈ। ਸੇਮ ਵੇ ਇਹ ਬੜਾ ਸਿਸਟਮ ਕਲੀਅਰ ਹੈ ਕਿ ਐਨਵਾਇਰਮੈਂਟਲ ਕਲੀਅਰੈਂਸ ਟਾਈਮ ਨਾਲ ਦੇਣ। ਅਸੀਂ ਜੋ ਕੋਰਟਸ ਦੀ ਗਾਈਡਲਾਈਨ ਆ, ਉਹਨਾਂ ਨੂੰ ਫੋਲੋ ਕਰ ਰਹੇ ਆ। ਜਦੋਂ ਸਾਰੀ ਐਨਵਾਇਰਮੈਂਟਲ ਕਲੀਅਰੈਂਸ ਆ ਜਾਣਗੀਆਂ, ਸਾਰੀਆਂ ਖੱਡਾਂ ਚੱਲ ਜਾਣਗੀਆਂ, ਉਹਦੇ ਨਾਲ ਮੈਂ ਸਮਝਦਾ ਡਿਮਾਂਡ and ਸਪਲਾਈ ਪੂਰੀ ਹੋ ਜਾਊਗੀ ਆਪੇ। ਕਾਫੀ ਹੱਦ ਤੱਕ ਰੇਟ ਸਰਕਾਰ ਨੇ ਦਬਾਅ ਬਣਾ ਕੇ ਕੋਸ਼ਿਸ਼ ਕਰ ਰਹੇ ਕਿ ਕਾਬੂ ਹੋਣ, ਮਗਰ ਜਦ ਤੱਕ ਡਿਮਾਂਡ and ਸਪਲਾਈ the gap ਨਹੀਂ ਬ੍ਰਿਜ ਹੁੰਦਾ, ਮੁਸ਼ਕਿਲ ਆਉਣੀ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।